ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਜੀ। ਬਾਈ ਆਪਣਾ ਪਹਿਲਾਂ ਨਾਂ ਤੇ ਐਡਰੈਸ ਕਨਫਰਮ ਕਰਾ ਦਿਓ।
ਵੀਰੇ ਨਾਮ ਮੇਰਾ ਕਰਨ ਜੀ, ਪਿੰਡ ਮੇਰਾ ਮਾਛੀਆਂ ਕਲਾਂ ਜੀ, ਜ਼ਿਲ੍ਹਾ ਲੁਧਿਆਣਾ ਜੀ। ਰਾਹੋਂ ਰੋਡ ਤੋਂ ਇੱਕ ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ ਪਿੰਡ ਪੈਂਦਾ ਜੀ ਮੇਰਾ ਮਾਛੀਆਂ ਕਲਾਂ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰੇ ਅੱਜ ਦੀ ਵੀਡੀਓ 'ਚ ਆਪਾਂ ਕਿੰਨੇ ਪਸ਼ੂ ਦਿਖਾਣੇ ਆ?
ਅੱਜ ਦੀ ਵੀਡੀਓ 'ਚ ਵੀਰੇ ਪੰਜ ਗਾਵਾਂ ਆਪਣੇ ਕੋਲ।
ਠੀਕ ਹੈ। ਤੇ ਵੀਰੇ ਇੱਕ ਵਾਰ ਆਪਣਾ ਮੋਬਾਈਲ ਨੰਬਰ ਵੀ ਦੱਸ ਦੀ।
ਹਾਂਜੀ। ਮੋਬਾਈਲ ਨੰਬਰ ਵੀਰੇ ਛਿਹੱਤਰ ਜ਼ੀਰੋ ਬਹੱਤਰ ਅਠਾਨਵੇਂ ਅੱਠ ਤਿਰਾਸੀ, ਜੇ ਕਿਸੇ ਨੇ WhatsApp ਕਰਨਾ ਅਠਾਨਵੇਂ ਇੱਕ ਪੰਤਾਲੀ ਅੜਤਾਲੀ ਨੌ ਉੱਨੀ ਜੀ।
ਠੀਕ ਹੈ ਜੀ, ਸਹੀ ਹੈ ਵੀਰੇ, ਠੀਕ ਹੈ ਬਾਈ।
ਠੀਕ ਹੈ ਜੀ।
ਆ ਜਾ ਫਿਰ ਇੱਕ ਨੰਬਰ ਲਈ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ।
ਪੰਜ ਗਾਵਾਂ ਆਪਣੇ ਕੋਲ।
ਹਾਂਜੀ ਹਾਂਜੀ ਵੀਰੇ,
ਸਭ ਤੋਂ ਪਹਿਲੇ ਬੇਨਤੀ ਹੈ, ਐਂਡ ਤੱਕ ਵੀਡੀਓ ਦੇਖਿਓ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ ਜੀ,
ਸਾਰੇ ਭਾਅ ਆਪਾਂ ਜਾਇਜ਼ ਆ। ਜੇ ਕਿਸੇ ਨੇ ਮੇਰੇ ਕੋਲ ਆਉਣਾ, ਪਹਿਲੇ ਬਾਹਰੋਂ ਬਾਜ਼ਾਰ ਘੁੰਮ ਕੇ ਪੰਜ ਦਸ ਹਜ਼ਾਰ ਤੁਹਾਨੂੰ ਫਰਕ ਮਿਲੂਗਾ ਤਾਂ ਮੇਰੇ ਕੋਲ ਆਇਓ, ਠੀਕ ਹੈ?
ਸਹੀ ਹੈ ਵੀਰੇ, ਸਹੀ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ।
ਆ ਜਾ ਬਈ, ਇੱਕ ਨੰਬਰ ਲਈ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ।
ਆ ਜਾ
ਇਹਦੇ ਵੀਰੇ ਡਿਟੇਲ ਦੱਸੀ ਚੱਲ।
ਵੀਰੇ। ਆ ਪਹਿਲੇ ਸੂਏ ਸੂਈ ਹੋਈ ਆ ਗਾਂ, ਯਾਨੀ ਕਿ ਕਿਸੇ ਕੋਲ ਸਾਂਭ ਨਹੀਂ ਹੋਈ ਗਾਂ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਉਹਨਾਂ ਨੇ ਬਹੱਤਰ ਹਜ਼ਾਰ ਦੀ ਲਈ ਸੀ ਜਗਰਾਵਾਂ ਮੰਡੀ ਤੋਂ ਸੂਣੇ ਵਾਲੀ ਗਾਂ।
ਅੱਛਾ ਜੀ, ਠੀਕ ਹੈ ਵੀਰੇ,
ਸਾਂਭ ਨਹੀਂ ਹੋਈ ਗਾਂ, ਸੂਈ ਆ ਸਿਰਫ ਡੇਢ ਤੋਂ ਦੋ ਮਹੀਨਿਆਂ ਦੀ ਸੂਈ ਹੋਈ ਆ।
ਠੀਕ ਹੈ ਵੀਰੇ।
ਹਾਂਜੀ।
ਉਹਦਾ ਵੀ ਜਾਤ ਨਸਲ ਪੂਰੀ ਆ ਗਈ ਨਾ। ਆ ਦੇਖੋ ਫੇਸ ਕੁਆਲਿਟੀ ਦੇਖੋ ਇੱਕ ਵਾਰ, ਆ ਕੱਦ ਵੀ ਪੂਰਾ ਵੱਡਾ ਆ ਗਿਆ ਗਾਂ ਦਾ।
ਜਾਤ ਵਧੀਆ, ਕੱਦ ਬਹੁਤ ਆ ਵੜੀ ਦਾ, ਦੇਖ ਲੈ, ਤੇਰਾ ਨਾਲ ਖੜ ਕੇ ਦਿਖਾ ਦੇ, ਕੱਦ ਕੁੱਦ ਬਹੁਤ ਵਧੀਆ, ਵੱਡਾ ਕੱਦ ਆ।
ਆ ਦੇਖੋ ਬਾਈ ਦੇ ਨਾਲ ਖੜੀ ਜਜਮੈਂਟ ਲਾਓ। ਤੇ ਬਾਈ ਪਹਿਲੇ ਸੂਏ ਸੂਈ ਆ?
ਪਹਿਲੇ ਸੂਏ ਆ ਬੰਸ ਵੀਰੇ।
ਠੀਕ ਹੈ, ਅਡਰ ਕੁਆਲਿਟੀ ਦੇਖੋ।
ਹਾਂ, ਜਾਣੀ ਕਿ ਜੇ ਕੋਈ ਸਾਂਭ ਨੂੰ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ, ਹੁਣ ਜਿਹੜਾ ਇਸ ਟਾਈਮ ਦਸ ਕਿਲੋ ਦੁੱਧ ਦੇ ਦੇ ਥੱਲੇ।
ਤੇ ਬਾਈ ਹਾਂਜੀ ਠੀਕ ਹੈ ਬਾਈ।
ਹਾਂਜੀ।
ਤੇ ਸ਼ਾਮ ਦੀ ਬਾਈ ਮਿਲਕਿੰਗ ਕਿੰਨੇ ਵਜੇ ਕਰਦੇ ਹੋ?
ਸ਼ਾਮ ਦੀ ਮਿਲ ਕੇ ਫਿਰ ਸਾਢੇ ਛੇ ਵਜੇ ਆ, ਹਜੇ ਢਾਈ ਵਜੇ ਦਿਖਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਠੀਕ ਹੈ, ਹਲੇ ਢਾਈ ਵਜੇ ਆ ਬਾਈ। ਠੀਕ ਠੀਕ ਹੈ, ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਈਓ।
ਹਾਂਜੀ।
ਹਲੇ ਮਿਲਕਿੰਗ ਹੋਣ ਨੂੰ ਵੀ।
ਥਣ ਥੁਣ ਵਧੀਆ ਲੱਗਿਆ ਦੇ,
ਆ ਦੇਖੋ ਥਣਾ ਸਾਈਜ਼ ਵੀ ਚੰਗਾ ਪਹਿਲੇ ਹਿਸਾਬ ਨਾਲ।
ਸਾੜੀ ਵਾਲਾ ਲੇਵਾ ਲੱਗਿਆ ਹੋਇਆ, ਕੱਦ ਫੁੱਲ ਵੱਡਾ, ਹਾਈਟ ਜ਼ਿਆਦਾ।
ਕੱਦ ਬਾਈ ਪੂਰਾ ਵੱਡਾ ਆ ਗਿਆ ਨਾ। ਆ ਫੇਸ ਕੁਆਲਿਟੀ ਦੇਖੋ, ਚੰਗੀ ਬਰੀਡ ਦੀ ਆ ਗਈ ਆ।
ਹਾਂਜੀ। ਫੁੱਲ
ਦਸ ਕਿਲੋ ਬਾਈ ਦੁੱਧ ਦੋ ਟਾਈਮ ਚਾਰ ਟਾਈਮ ਕੋਈ ਵੀ।
ਦੋ ਟਾਈਮ ਕੋਈ ਚੋਲੇ, ਚਾਰ ਟਾਈਮ ਚੋਲੇ, ਠੀਕ ਹੈ ਜੀ। ਆਪਾਂ ਨੂੰ ਸਾਰਾ ਪ੍ਰਬੰਧ, ਜੇ ਕੋਈ ਨਹੀਂ ਵੀ ਹਨਾ ਦੂਰੋਂ ਨੇੜੇ ਆਉਂਦਾ ਫਿਰ ਰਹਿਣ ਦਾ ਪ੍ਰਬੰਧ, ਸਾਰਾ ਪ੍ਰਬੰਧ ਆਪਣੇ ਰੋਟੀ ਵਾਲੀ ਲੱਸੀ ਆ।
ਠੀਕ ਹੈ ਜੀ, ਹਾਂਜੀ ਹਾਂਜੀ, ਸਹੀ ਹੈ ਵੀਰੇ, ਸਹੀ ਹੈ ਬਾਈ। ਤੋਰ ਲੈ ਫਿਰ, ਤੋਰਾ ਦਿਖਾ ਦਈਏ ਇਹਦਾ ਆਪਾਂ। ਆਹ ਦੇਖੋ ਖਾਣ ਨੂੰ ਪੂਰੀ ਚਾਰੂ ਹੈਗੀ ਆ, ਸੇਵਾ ਨਹੀਂ ਨਾ ਆਈ ਬਾਈ।
ਖਾਣ ਨੂੰ ਦੇ ਪੂਰੀ ਚਾਰੂ ਆ ਦੇ, ਸੇਵਾ ਨਹੀਂ ਹੋਈ ਬਾਈ। ਹੁਣ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ ਜੇ ਕੋਈ ਸਾਂਭ ਲੂਗਾ ਤਾਂ।
ਸਹੀ ਆ। ਆਹ ਦੇਖੋ ਇੱਕ ਵਾਰ ਚੰਗੀ ਬਰੀਡ ਚ ਆ ਗਈ ਹੈਗਾ। ਫੇਸ ਕੁਆਲਿਟੀ ਦੇਖੋ, ਕੱਦ ਬਾਈ ਪੂਰਾ ਵੱਡਾ ਆ ਗਿਆ।
ਫੁੱਲ ਵੱਡੀ ਆ, ਇਧਰੋਂ ਲੰਬੀ ਤੋਰ
ਆਹ ਦੇਖੋ ਚੰਗੀ ਜਾਤ ਨਸਲ ਚ ਆ ਗਈ ਗਾ। ਫੇਸ ਕੁਆਲਿਟੀ ਦੇਖੋ, ਕੰਨ ਵੀ ਛੋਟਾ ਛੋਟਾ ਆ ਗਿਆ।
ਆਪਣੇ ਕੋਲ ਕੱਲ ਹੀ ਪਹੁੰਚੀਆਂ ਸਾਰੀਆਂ ਇਹ।
ਅੱਛਾ ਜੀ, ਠੀਕ ਹੈ ਵੀਰੇ। ਅਡਰ ਕੁਆਲਿਟੀ ਦੇਖੋ ਚੰਗੀ ਹੈ, ਥਣ ਵੀ ਚੰਗੇ ਬਾਈ। ਥਣਾ ਥੁਣਾ ਪੂਰੀ ਤਸੱਲੀ ਆ।
ਪੂਰੀ ਗਰੰਟੀ ਆ ਬੰਸ਼ ਵੀਰੇ, ਕੋਈ ਥਾਣ ਵੱਧ ਘੱਟ ਹੋਵੇ, ਸ਼ਰਲਾ ਛਿੱਟਾ ਹੋ ਜਾਂ ਸਮਾਨ ਘੱਟ ਵੀ ਆਪਾਂ ਬੈਠੇ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂ, ਜੇ ਲੋਕਲ ਹੋਵੇ ਤਾਂ ਵੀ, ਜੇ ਲੱਤਾਂ ਹੋਵੇ ਤਾਂ ਵੀ ਆਪਾਂ ਬੈਠੇ।
ਠੀਕ ਹੈ ਵੀਰੇ। ਤੇ ਵੀਰੇ, ਇਹਦਾ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਠੀਕ ਆ। ਤੋਹਫਾ ਹੀ ਦੇਣਾ ਮੰਚ, ਸਾਰੀਆਂ ਆਪਾਂ ਭਾਅ ਜਾਇਜ਼ ਵਾਲੀਆਂ ਭਾਅ।
ਠੀਕ ਹੈ ਵੀਰੇ।
ਆਪਾਂ ਦੇ ਦੇਣੀ ਆ ਬੱਤੀ ਹਜ਼ਾਰ ਦੀ, ਹਾਂ ਜਾਂ ਨਾ ਚ।
ਅੱਛਾ, ਆਫਰ ਹੋ ਗਿਆ ਬਾਈ।
ਉਹੋ ਜੀ, ਉਹੋ ਜੀ ਵੀਰੇ, ਬੱਤੀ ਹਜ਼ਾਰ ਦੀ ਦੇਣੀ ਆਪਾਂ।
ਠੀਕ ਹੈ ਬਾਈ। ਬੱਤੀ ਹਜ਼ਾਰ ਦੀ। ਤੇ ਬਾਈ, ਡੇਢ ਮਹੀਨਾ ਹੋ ਗਿਆ ਸੂਈ ਨੂੰ?
ਡੇਢ ਤੋਂ ਵੀਰੇ ਦੋ ਮਹੀਨੇ ਆ, ਇੱਕ ਵਾਰ ਆਰਡਰ ਦਿਖਾ ਦੇ। ਦੇਖ ਲੈ।
ਅੱਛਾ ਠੀਕ ਹੈ, ਚੰਗੀ ਨਸਲ ਚ ਆ ਗਈ।
ਹਾਂ, ਲੇਵਾ ਲੱਗਿਆ, ਬਹੁਤ ਵਧੀਆ।
ਅਡਰ ਕੁਆਲਿਟੀ ਵੀ ਦੇਖੋ। ਆ ਦੇਖੋ। ਠੀਕ ਹੈ।
ਹਾਂਜੀ।
ਆ ਜਾ ਬਾਈ, ਦੋ ਨੰਬਰ ਵਾਲੀ ਗਾਂ ਦੀ ਡਿਟੇਲ ਦੱਸੀਏ। ਇਹਦੀ ਵੀਰੇ ਡਿਟੇਲ ਦੱਸੀ ਚੱਲੋ।
ਇਹ ਦੂਏ ਸੂਏ ਸੂਣੀ ਆ, Jersey ਕ੍ਰੋਸ ਗਾਂ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਦੋ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਅੱਛਾ ਜੀ।
ਜਿਹੜੀ ਦੋ ਆ ਰਹੀ ਆ।
ਠੀਕ ਹੈ ਬਾਈ।
ਝੋਲੀ ਝੋਲੀ ਬਹੁਤ ਪਾਈ ਆ, ਦੇਖ ਲੈ।
ਝੋਲੀ ਪੂਰੀ ਚੰਗੀ ਹੈਗੀ, ਥਣਾ ਸਾਈਜ਼ ਵੀ ਚੰਗਾ ਹੈਗਾ। ਦੇਖੋ ਥਣ ਥੁਣ ਦੇਖੋ।
ਡਰਦੀ ਆ ਤੇਰੇ ਸੀਲ ਬਹੁਤ ਆ।
ਬਾਈ, ਥਣਾ ਸਾਈਜ਼ ਪੂਰਾ ਚੰਗਾ ਲੱਗਾ ਨਾ?
ਸੀਲ ਵੀ ਬਹੁਤ ਆ।
ਆ ਦੇਖੋ, ਸੀਲ ਸਾਊ ਉਦਾਂ ਪੂਰੀ ਹੈਗੀ ਆ।
ਗਰਮੀ ਵਾਲਾ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂ।
ਉਹਦਾ ਵੀ ਸੰਭੀ ਵਾਲੀ ਚੰਗੀ ਹੈ ਨਾ?
ਸੰਭੀ ਬੜੀ ਚੰਗੀ ਆ। ਝੋਲ ਦੇਖ, ਉਹ ਪਾਈ ਆ ਢੇਰ।
ਆਹ ਦੇਖੋ, ਝੋਲ ਦੇਖੋ।
ਇਹ ਦੇ।
ਆ ਦੇਖੋ।
ਹਜੇ ਤਾਂ ਦੋ ਤਰੀਕ ਨੂੰ ਦਿਨ ਪੂਰੇ ਆ। ਦੇਖ ਲੈ, ਦੇਖ ਲੱਤਾਂ ਕਿੱਦਾਂ
ਠੀਕ ਹੈ, ਠੀਕ ਹੈ ਬਾਈ। ਆ ਦੇਖੋ, ਚੰਗੀ ਆ ਗਈ, ਦੇਖ ਲਓ। ਤੇ ਬਾਈ, ਕਿੰਨਾ ਕੁ ਦੁੱਧ ਪਾਇਆ ਨੇ ਪਿਛਲੇ ਸੂਏ?
ਦੁੱਧ ਬੰਚ ਵੀਰੇ ਮਾਲਕ ਦੱਸਦੇ ਆ ਜਾਣੀ ਕਿ ਚੌਦਾਂ ਕਿਲੋ ਦਿੱਤਾ, ਬਾਕੀ ਆਪਾਂ ਨਾ ਚੋਈਏ, ਕੋਈ ਜੱਜਮੈਂਟ ਆਪਣੀ ਆਪ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਕੋਈ ਪੰਦਰਾਂ ਸੌ ਦੇ, ਸੋਲਾਂ ਸੌ ਦੇ।
ਖਾਣ ਨੂੰ ਬਈ ਇਹ ਵੀ ਪੂਰੀ ਚਾਰੂ ਆ ਗਈ।
ਚਾਰੂ ਆ ਬੰਚ।
ਸਹੀ ਹੈ, ਸਹੀ ਹੈ ਵੀਰੇ।
ਚਾਰੂ ਆ।
ਸਹੀ ਹੈ ਵੀਰੇ।
ਹਾਂਜੀ।
ਇਹ ਤੋਰ ਲੈ ਬਾਈ, ਇਹਦਾ ਵੀ ਤੋਰਾ ਦਿਖਾ ਦਈਏ। ਇਹਦੀ ਵੀ ਬਾਈ ਥਣਾ ਥੁਣਾ ਦੀ ਪੂਰੀ ਤਸੱਲੀ ਆ?
ਤਸੱਲੀ ਆ ਵੀਰੇ, ਭਾਰ ਪਿੱਛੇ ਦੀ ਥਣਾ ਦੀ ਸਾਰੀ ਗਰੰਟੀ।
ਠੀਕ ਹੈ ਵੀਰੇ, ਠੀਕ ਹੈ ਜੀ। ਸੰਭੀ ਬਲੀ ਇਹ ਚੰਗੀ ਆ ਗਈ, ਸ਼ਾਈਨਿੰਗ ਸ਼ੂਨਿੰਗ ਵੀ ਪੂਰੀ ਹੈਗੀ ਆ। ਬਾਈ ਕਹਿੰਦਾ ਦੂਸਰੇ ਸੂਏ ਸੂਣਾ, ਸੀਲ ਸਾਊ ਵੀ ਪੂਰੀ ਆ।
ਪੂਰੀ ਸੀਲ ਸਾਊ ਆ ਬੰਚ।
ਠੀਕ ਹੈ।
ਤੇ ਨੁਕਸ ਹੋਵੇ ਆਪਾਂ ਬੈਠੇ ਆ, ਜੇ ਕੋਈ ਭਾਰ ਪਿੱਛਾ ਹੋਣਾ ਜਾਂ ਥਣ ਵੱਧ ਘੱਟ ਹੁੰਦੀ ਹੈ।
ਸਹੀ ਹੈ ਵੀਰੇ, ਸਹੀ ਹੈ।
ਟਿੱਪ ਕੇ ਲੈ ਜਾਵੇ।
ਠੀਕ ਹੈ ਬਾਈ, ਥਣਾ ਸਾਈਜ਼ ਪੂਰਾ ਚੰਗਾ ਆ ਗਿਆ ਨਾ। ਆ ਦੇਖੋ, ਝੋਲੀ ਪੂਰੀ ਹੈਗੀ ਆ, ਦੇਖੋ ਪੂਰੀਆਂ ਬਾਲਟੀ ਲਗੜ ਕੇ ਸੂਗੀ ਨਾ ਬਾਈ?
ਪੂਰੀ ਬੰਚ, ਜਦੋਂ ਬਣਨਾ ਬੱਚੀ ਦਾ ਫਿਰ ਮੁੱਲ ਹੋਰ ਹੀ ਹੋਊਗਾ।
ਸਹੀ ਹੈ, ਸਹੀ ਹੈ ਤੇ ਬਾਈ, ਇਹਦਾ ਹੁਣ ਦਾ ਮੁੱਲ ਕਰ ਲੈ ਫਿਰ।
ਹੁਣ ਜਿਹੜੀ ਕਿ ਦੇਣੀ ਉਹ ਦੇਣੀ ਆ ਪੰਤਾਲੀ ਹਜ਼ਾਰ।
ਠੀਕ ਹੈ ਬਾਈ।
ਚਾਹੇ ਪਚਵੰਜਾ ਕਰਾ ਲਓ, ਚਾਹੇ ਸੱਠ ਕਰਾ ਲਓ।
ਠੀਕ ਹੈ ਵੀਰੇ।
ਕਿਉਂਕਿ ਬੱਚੀ ਉਹ ਵਾਲੀ ਚੰਗੀ ਆ।
ਸਹੀ ਹੈ, ਸਹੀ ਹੈ ਵੀਰੇ।
ਉਹ ਵੀ ਬੱਚੀ ਸੱਠ ਹਜ਼ਾਰ।
ਸਹੀ ਹੈ ਵੀਰੇ, ਠੀਕ ਹੈ ਬਾਈ।
ਕਿਉਂਕਿ ਗਰਮੀ ਵਾਲੀ ਆ ਨਾ।
ਹਾਂਜੀ, ਹਾਂਜੀ।
ਅੱਗੇ ਤੈਨੂੰ ਪਤਾ ਚੱਲਣੀਆਂ ਹੀ।
ਫੈਟ ਫੂਡ ਵੀ ਬਾਈ ਚੰਗਾ ਹੋਊਗਾ ਨਾ ਇਹਦਾ?
ਵਧੀਆ ਸੀਲ ਬਹੁਤ ਆ ਨੰਬਰ।
ਸਹੀ ਹੈ ਵੀਰੇ, ਸਹੀ ਹੈ।
ਹਾਂ।
ਆ ਜਾ।
ਮੁੱਲ ਤੁਹਾਨੂੰ ਮੈਂ ਤਾਂ ਹੀ ਕਹਿੰਦਾ ਵੀ ਬਾਹਰੋਂ ਘੁੰਮ ਕੇ ਫਿਰ ਮੇਰੇ ਕੋਲ ਆਇਓ।
ਹਾਂਜੀ।
ਜਿਹਨੇ ਕਦੇ ਗਾਂ ਨਹੀਂ ਲਈ, ਉਹ ਵੀ ਬਾਹਰ ਘੁੰਮ ਕੇ ਫੇਰ ਆਵੇ, ਅਗਲਾ ਫਰੋਡ ਹੋਊਗਾ।
ਸਹੀ ਹੈ ਵੀਰੇ, ਸਹੀ ਹੈ। ਹਾਂਜੀ, ਹਾਂਜੀ।
ਠੀਕ?
ਸਹੀ ਹੈ ਵੀਰੇ, ਸਹੀ ਹੈ।
ਹਾਂ, ਕੋਈ ਜੇ ਨੁਕਸ ਹੋਊਗਾ ਆਪਣੀ ਘਰੋਂ ਵਾਪਸ ਦੀ ਗਾਰੰਟੀ ਹੈ, ਠੀਕ ਹੈ?
ਅੱਛਾ, ਇਹਦੀ ਵੀ ਬਾਈ ਹਰ ਤਰ੍ਹਾਂ ਦੀ ਤਸੱਲੀ ਆ ਗਈ?
ਤਸੱਲੀ।
ਮਤਲਬ ਹਰ ਪਸ਼ੂ ਦੀ ਬਾਈ ਪੂਰੀ ਤਸੱਲੀ ਹੈਗੀ ਆ।
ਤਸੱਲੀ ਆਪਣੀ।
ਠੀਕ ਹੈ ਬਾਈ, ਠੀਕ ਹੈ ਬਾਈ। ਆ ਜਾ ਬਾਈ, ਅਗਲੀ ਗਾਂ ਦੀ ਡਿਟੇਲ ਦੱਸ ਦਈਏ। ਇਹਦੀ ਵੀਰੇ ਡਿਟੇਲ ਦੱਸੋ।
ਪਹਿਲੇ ਸੂਏ ਸੂਈ ਆ ਬੰਸ਼ ਵੀਰੇ।
ਠੀਕ ਹੈ ਬਾਈ, Ayershier ਚ ਆ ਗਈ?
Ayershier ਹੈ ਜੀ, ਮਗਰ ਬੱਚੀ ਵੀ ਇਹਦੇ ਏਅਰ।
ਅੱਛਾ ਜੀ, ਮਗਰ ਵੀ ਬੱਚੀ ਆ ਗਈ ਬਾਈ।
ਤਿੰਨ ਦਿਨ ਦੀ ਸੂਈ ਹੋਈ ਆ।
ਅੱਛਾ ਜੀ।
ਮਗਰ ਬੱਚੀ ਉਹ ਦਿਖਾ ਦੇ ਏਅਰ ਸ਼ਹਿਰ ਉਹ ਜਿਹੜੀ ਖੜੀ ਹੋਈ ਹਾਈ ਨਾੜੂਆ ਦੇ ਨਾਲ ਆ, ਦਿਖਾ ਦੇ।
ਮਗਰ- ਅੱਛਾ, ਅੱਛਾ। ਆਹ ਦੇਖੋ। ਬੱਚੀ ਹੋਈ ਪੂਰੀ ਟੌਪ ਦੀ ਬਰੀਡ ਦੀ ਆ ਗਈ।
ਟੌਪ ਦੀ ਆ।
ਆ ਦੇਖੋ, ਬੱਚੀ ਦੇਖੋ, ਨਾੜੂਆ ਨਾਲ ਆ।
ਇਹ
ਸਹੀ ਹੈ ਵੀਰੇ। ਬੱਚੀ ਪੂਰੀ ਚੰਗੀ ਨਸਲ ਦੀ ਆ ਗਈ ਆ, ਦੇਖੋ।
ਤੀਜਾ ਦਿਨ ਵਧੀਆ ਟੀਕੇ ਦੀ ਭਰਾਈ ਹੋਈ।
ਸਹੀ ਹੈ, ਸਹੀ ਹੈ ਵੀਰੇ।
ਮਹਿੰਗਾ ਟੀਕਾ ਲੱਗਿਆ।
ਸਹੀ ਹੈ ਵੀਰੇ। ਤਿੰਨ ਦਿਨਾਂ ਦੀ ਬਾਈ ਸੂਈ ਆ ਗਈ।
ਤਿੰਨ ਦਿਨ ਦੀ ਸੂਈ ਆ, ਖਾਣ ਨੂੰ ਦੇਖ ਲੈ।
ਆ ਦੇਖੋ, ਖਾਣ ਨੂੰ ਦੇਖੋ, ਪੂਰੀ ਚਾਰੂ ਹੈਗੀ ਆ, ਚੰਗੀ ਨਸਲ ਚ ਆ ਗਈ ਇਹ ਵੀ। ਅੱਛਾ ਜੀ, ਠੀਕ ਹੈ ਵੀਰੇ। ਆ ਦੇਖੋ,
ਚਾਰ ਦੰਦ ਪੂਰੇ ਕਰਕੇ ਛਿੱਗੀ ਦੇ ਕੰਨੀਆਂ ਕੱਢਦੀ ਪਈ ਇਹ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ ਵੀਰੇ।
ਚਾਰ ਛਿੱਗੀ ਦੇ ਜਾਣੀ ਕਿ ਹੋ ਚੱਲੀ ਆ।
ਤੇ ਬਾਈ ਤਿੰਨ ਦਿਨਾਂ ਦੀ ਸੂਈ ਥੱਲੇ ਕਿੰਨੇ ਕੁ- ਕਿੰਨੀ ਕੁ ਬੋਲੀ ਹੋ ਗਈ ਬਾਈ ਇਸ ਟਾਈਮ?
ਬੋਲੀ ਵੰਸ਼ ਜਿਹੜੀ ਆਪਾਂ ਚਵਾ ਕੇ ਦੇਣੀ, ਆਪਾਂ ਉਹੀ ਦੱਸਣੀ ਆ।
ਸਹੀ ਹੈ ਵੀਰੇ।
ਝੱਗ ਸਮੇਤ ਚਾਹੇ ਵੀਹ ਕਹਿ ਲਾ, ਜੇ ਚਵਾਨ ਚਵਾਉਣ ਦੀ ਆਪਾਂ ਪੰਦਰਾਂ ਤੋਂ ਪਲੱਸ ਚਵਾ ਦਾਂਗੇ।
ਅੱਛਾ, ਪੰਦਰਾਂ ਤੋਂ ਉੱਤੇ।
ਹਾਂ, ਪਹਿਲੇ ਸੂਏ ਸੂਈ ਆ, ਪਹਿਲੇ ਸੂਏ ਸੂਈ ਹੋਈ ਆ ਬੱਚੀ, ਵੀਹ ਕਿਲੋ ਦੁੱਧ ਦੇ ਦੂਗੀ।
ਤੇ ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਪਾਇਆ ਇਹਨੇ? ਅੱਛਾ ਜੀ, ਪਹਿਲੇ ਸੂਏ ਸੂਈ ਹੈਗੀ ਆ। ਠੀਕ ਹੈ ਵੀਰੇ, ਸਹੀ ਹੈ ਵੀਰੇ।
ਸੀਲ ਸਾਊ ਬਥੇਰੀ ਆ ਦੇ।
ਮੌਸਮ ਵੀ ਬਾਈ ਚੰਗਾ ਆ ਗਿਆ ਨਾ।
ਹਾਂ, ਨਾਲੇ ਕਿ ਗਰਮੀ ਮੰਨਣ ਵਾਲੀ ਹੈ ਨਹੀਂ ਜੇ, ਸੀਲ ਸਾਊ ਬਥੇਰੀ ਆ।
ਸਹੀ ਹੈ, ਸਹੀ ਹੈ ਵੀਰੇ। ਆਹ ਦੇਖੋ, ਅਡਰ ਜਜਮੈਂਟ ਉਸ ਹਿਸਾਬ ਨਾਲ ਲਓ।
ਆ ਦੇ, ਆ ਦੇਖ ਲੈ ਥਾਣ ਥੂਣ
ਬਾਈ ਕਹਿੰਦਾ ਛੇ ਵਜੇ ਮਿਲਕਿੰਗ ਕਰਾਂਗੇ। ਤੇ ਬਾਈ ਪੰਦਰਾਂ ਕਿਲੋ ਤੋਂ ਪਲੱਸ ਹੈ।
ਪੰਦਰਾਂ ਤੋਂ ਪਲੱਸ ਆ, ਜਾਣੀ ਕਿ ਸੋਲਾਂ ਹੋ ਜਾਵੇ, ਸਤਾਰਾਂ ਹੋ ਜਾਵੇ,
ਠੀਕ ਹੈ, ਹਾਂਜੀ। ਤੇਰੇ ਵੱਲੋਂ ਬਾਈ ਪੰਦਰਾਂ ਦੀ ਤਸੱਲੀ ਹੈਗੀ ਆ।
ਪੰਦਰਾਂ ਕਿਲੋ ਦੀ ਗਰੰਟੀ ਹੈ ਅਗਲੇ ਦੇ ਘਰ ਤੱਕ ਦੀ।
ਸਹੀ ਹੈ ਵੀਰੇ, ਸਹੀ ਆ।
ਵੈਸੇ ਕੋਈ ਮੰਗਾਉਂਦਾ ਜੇ ਥਣ 'ਚ ਕੋਈ ਬਾਅਦ ਘਾਟ ਹੋਵੇ, ਸ਼ਰਲਾ ਛਿੱਟਾ ਹੋਵੇ, ਡੋਕਰ ਹੋਵੇ, ਉਹ ਆਪਾਂ ਬੈਠੇ ਭਾਰ ਕੱਚਾ ਹੋਵੇ, ਤਸੱਲੀ ਹੈ ਘਰੋਂ ਵਾਪਸ ਦੀ।
ਹਾਂਜੀ ਹਾਂਜੀ, ਠੀਕ ਹੈ। ਇਹਦੀ ਵੀ ਹਰ ਤਰ੍ਹਾਂ ਦੀ ਤਸੱਲੀ ਆ ਗਈ ਬਾਈ। ਮਗਰ ਬਾਈ ਵੱਛੀ ਆ ਗਈ, ਉਹ ਵੀ ਪੂਰੀ ਟੌਪ ਬਰੀਡ ਦੀ।
ਹਾਂ, ਮਗਰ ਵੱਛੀ ਘਰੋਂ ਵਾਪਸ ਦੀ ਗਰੰਟੀ ਆਪਣੀ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ, ਜੇ ਕੋਈ ਨੁਕਸ ਹੁੰਦਾ ਆਪਣੀ ਵੈੜੀ ਤੇ।
ਤੋਰ ਲੈ ਫਿਰ, ਇਹਦਾ ਤੋਰਾ ਦਿਖਾ ਦਈਏ। ਤਿੰਨ ਦਿਨਾਂ ਦੀ ਸੂਈ ਹੈ, ਬਾਈ ਕਹਿੰਦਾ ਪੰਦਰਾਂ ਕਿਲੋ ਬੋਲੀ ਇਸ ਟਾਈਮ ਤਿਆਰ ਹੈਗੀ ਆ, ਪੰਦਰਾਂ ਤੋਂ ਉੱਤੇ ਹੀ ਹੈ।
ਪੰਦਰਾਂ ਪਲੱਸ ਆ,
ਬਾਈ ਕਹਿੰਦਾ ਮੇਰੇ ਵੱਲੋਂ ਪੰਦਰਾਂ ਹੀ ਤਸੱਲੀ ਕਰਾ ਦੇ। ਬਾਈ ਕਹਿੰਦਾ ਪੰਦਰਾਂ ਕਿਲੋ ਦੀ ਪੂਰੀ ਤਸੱਲੀ ਕਰ ਲਿਓ ਮੇਰੇ ਵੱਲੋਂ। ਪੰਦਰਾਂ ਤੋਂ ਬਾਈ ਉੱਦਾਂ ਕਹਿੰਦਾ ਉੱਤੇ ਹੀ ਹੈ ਬੋਲੀ।
ਜਾਣੀ ਕਿ ਹੈ ਸੋਲਾਂ ਸਤਾਰਾਂ ਕਿਲੋ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇ ਰਹੇ ਹਾਂ ਅਗਲੇ ਨੂੰ।
ਠੀਕ ਹੈ ਵੀਰੇ। Ayershier ਬਰੀਡ ਚ ਆ ਗਈ ਆ।
ਚਾਹੇ ਅਗਲਾ ਕੰਡੇ ਤੇ ਧਰ ਲੈ, ਚਾਹੇ ਲੀਟਰਾਂ ਵਾਲੀ ਗਿਣ ਲਵੇ।
ਠੀਕ ਹੈ ਵੀਰੇ। ਮਗਰ ਵੀ ਵੱਛੀ ਆ ਗਈ Ayershier ਦੀ।
ਹਾਂ, ਮਗਰ ਵੀ ਵੱਛੀ ਹੈ ਫਿਰ ਤੇ ਮੈਂ ਤਾਂ ਇਹ ਕਹਿੰਦਾ ਯਾਰ ਜਿਹਨੇ ਪੈਸੇ ਲਾਉਣੇ ਆਪਣੀ ਚੋ ਕੇ ਲੈ ਜਾ ਤਸੱਲੀ ਨਾਲ।
ਆਹ ਦੇਖੋ, ਥਣ ਥੁਣ ਦੇਖੋ ਚੰਗਾ ਹੈਗਾ। ਠੀਕ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ।
ਥਾਣ ਬਹੁਤ ਵਧੀਆ, ਚਵਾਈ ਬਹੁਤ ਆ, ਦੇਖ ਸੀਲ ਕਿੰਨੀ ਆ।
ਆਹ ਦੇਖੋ। ਤੇ ਬਈ ਇਹਦਾ ਕੀ ਆਪਾਂ ਮੁੱਲ ਕਰਦੇ ਆ?
ਮੁੱਲ ਬੰਦ ਤੋਹਫਾ ਹੀ ਦੇਣਾ, ਦੋ ਆ, ਇੱਕ ਨਹੀਂ ਜਾਣੀਆਂ।
ਅੱਛਾ ਜੀ, ਸਹੀ ਹੈ, ਸਹੀ ਹੈ ਵੀਰੇ।
ਤੈਨੂੰ ਪਤਾ ਮਗਰ ਵੱਛੀ ਵੀ ਬੋ ਆ ਬੱਚੀ, ਹੁਣੇ ਜੰਮਦੀ ਤੈਨੂੰ ਪਤਾ ਦਸ ਹਜ਼ਾਰ ਦੀ ਇਹਦੀ, ਠੀਕ ਹੈ।
ਹਾਂਜੀ ਹਾਂਜੀ ਵੀਰੇ, ਚੰਗੀ ਨਸਲ ਦਾ ਆ ਗਈ ਵੱਛੀ ਵੀ।
ਹਾਂ, ਆਪਾਂ ਤੋਹਫਾ ਹੀ ਦੇਣਾ ਜਿਹੜਾ ਲੈ ਗਿਆ।
ਤੇ ਠੀਕ ਹੈ, ਇਹਦਾ ਬਈ ਕੀ ਮੁੱਲ ਕਰਦੇ ਆ?
ਮੁੱਲ ਵੰਸ਼ ਏਦਾਂ ਦੀਆਂ ਵੱਛੀਆਂ ਤੈਨੂੰ ਪਤਾ ਪਚਾਨਵੇਂ ਅਗਲੇ ਲੱਖ ਮੰਗਦੇ ਆ, ਠੀਕ ਆ।
ਸਹੀ ਹੈ ਵੀਰੇ, ਠੀਕ ਹੈ।
ਆਪਾਂ ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪੈਂਹਠ ਹਜ਼ਾਰ ਦੀ ਵਹਿੜੀ ਦੇਣੀ ਹਾਂ, ਮਗਰ ਵੀ ਵੱਛੀ ਪੈਂਹਠ ਦੀ ਦੇਣੀ ਓ ਦੇਣੀ ਹੈ ਬਸ ਆਪਾਂ, ਠੀਕ ਆ।
ਚਲੋ ਆਫਰ ਹੋ ਗਿਆ ਬਾਈ ਫਿਰ ਤਾਂ। ਮਗਰ ਵੀ ਵੱਛੀ ਆ ਗਈ। ਠੀਕ ਹੈ, ਠੀਕ ਹੈ ਬਾਈ।
ਫੁੱਲ ਹਾਈਟ ਵੀ ਵਧੀਆ, ਕੋਈ ਛੋਟੀ ਮੰਨ ਕੇ ਨਾ ਆਵੇ, ਕੋਈ ਛੋਟੀ ਮੰਨ ਕੇ ਨਾ ਹੋਵੇ ਇਹ।
ਹਾਂਜੀ ਹਾਂਜੀ, ਹਾਈਟ ਵੀ ਚੰਗੀ ਆ ਗਈ, ਸੰਭੀ ਬਲੀ ਵੀ ਚੰਗੀ ਹੈਗੀ ਆ। ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ।
ਹਾਂ, ਸਾਰਾ ਕੁਝ ਵਧੀਆ ਵਹਿੜੀ ਤੇ,
ਵਿੱਚੋਂ ਬਾਈ ਛੋਟੀ ਕਰਦੀ ਮੌਕੇ ਤੇ।
ਛੋਟੀ ਕਰਨੀ ਆ।
ਚਲੋ ਠੀਕ ਹੈ ਵੀਰੇ।
ਹਾਂ,
ਆ ਜਾ ਬਾਈ ਅਗਲੀ ਇਹਦੀ ਗਾਂ ਦੀ। ਇਹ ਐਚ ਐਫ ਬਰੀਡ ਚ ਆ ਗਈ ਬਾਈ।
ਇਹ
ਇਹਦੀ ਵੀਰੇ ਡਿਟੇਲ ਦੱਸੋ।
ਹਾਂ, ਇਹ ਬੰਚ ਤੀਏ ਸੂਏ ਸੂਈ ਹੋਈ ਗਾ, ਇਹਦੇ ਮਗਰ ਵੀ ਵੱਛੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਇਹਦੇ ਮਗਰ ਵੀ ਵੱਛੀ ਆ ਗਈ ਬਾਈ।
ਹਾਂ, ਉਹ ਵੱਛੀ ਇਹਦੇ ਮੈਨੂੰ ਦਿਖਾ ਦੇ, ਇਹ ਖੜੀ ਹੋਈ ਆ।
ਠੀਕ ਹੈ,
ਇਹ ਵੱਛੀ ਆ, ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ।
ਹਾਂ, ਦੇਖ ਲੈ ਵੱਛੀ ਫੁੱਲ ਦੁੱਧ ਪੀਂਦੀ ਆ ਵੱਛੀ ਇਹ।
ਇਹਦੇ ਮਗਰ ਵੀ ਵੱਛੀ ਚੰਗੀ ਆ ਗਈ ਨਾ। ਠੀਕ ਹੈ ਵੀਰੇ, ਠੀਕ ਹੈ ਜੀ,
ਹਾਂ, ਪੰਦਰਾਂ ਤੋਂ ਵੀਹ ਦਿਨ ਦੀ ਸੂਈ ਆ।
ਠੀਕ ਹੈ ਵੀਰੇ।
ਹਾਂਜੀ,
ਤੇ ਬਾਈ ਦੁੱਧ ਇਸ ਟਾਈਮ ਕਿੰਨਾ ਕੁ ਹੈਗਾ?
ਦੁੱਧ ਜਿਹੜਾ ਆਪਾਂ ਚਵਾ ਕੇ ਦੇਣਾ ਅਗਲੇ ਨੂੰ, ਠੀਕ ਆ, ਆਪਾਂ ਵੀਹ ਤੋਂ ਪਲੱਸ ਚਵਾ ਦੇਣਾ।
ਹਾਂਜੀ ਹਾਂਜੀ ਵੀਰੇ। ਅੱਛਾ ਜੀ, ਵੀਹ ਕਿਲੋ ਤੋਂ ਉੱਤੇ ਆ ਬਾਈ।
ਵੀਹ ਤੋਂ ਉੱਤੇ ਅਗਲਾ ਵੀਹ ਕਿਲੋ ਮੰਨ ਕੇ ਆ ਜਾਵੇ ਆਪਣੇ ਕੋਲ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਜਿਹਨੇ ਚੋਣਾ ਦੁੱਧ ਹੈਗਾ ਇੱਕੀ ਬਾਈ ਕਿਲੋ, ਆਪਾਂ ਵੀਹ ਕਿਲੋ ਵੀਹ ਕਿਲੋ ਦੀ ਤਸੱਲੀ ਆਪਣੀ।
ਅੱਛਾ ਜੀ, ਤੇਰੇ ਵੱਲੋਂ ਬਾਈ ਵੀਹ ਕਿਲੋ, ਵੀਹ ਕਿਲੋ ਦੀ ਤਸੱਲੀ ਕੋਈ ਵੀ ਕਰਕੇ ਲੈ ਗਏ, ਦੋ ਟਾਈਮ ਚਾਰ ਟਾਈਮ ਤਸੱਲੀ ਕਰ ਲੈ।
ਅਗਲਾ ਦੋ ਟਾਈਮ ਚੋਲੇ, ਅਗਲਾ ਚਾਰ ਟਾਈਮ ਚੋਲੇ, ਪੰਜ ਟਾਈਮ ਚੋਲੇ, ਜਿਹਨੇ ਵੀਡੀਓ ਕਾਲ ਤੇ ਚੋਣਾ ਵੀਡੀਓ ਕਾਲ ਤੇ ਚੋਲ ਗਏ ਆਪਣੇ ਤਸੱਲੀ।
ਸਹੀ ਹੈ ਵੀਰੇ। ਤੀਜੇ ਸੂਏ ਬਾਈ ਸੂਈ ਆ।
ਤੀਏ ਸੂਏ ਗਾਂ ਸੂਈ ਆ, ਮਗਰ ਵੀ ਵੱਛੀ ਆ, ਸਾਂਭੀ ਨਹੀਂ, ਦੁੱਧ ਤਾਂ ਹੁਣ ਵੀ ਸਤਾਈ ਅਠਾਈ ਕਿਲੋ ਦੇ ਦੂਗਾ।
ਅੱਛਾ ਜੀ, ਠੀਕ ਹੈ ਬਾਈ।
ਸੀਲ ਬਹੁਤ ਥਣ ਦੇਖ ਲਾ, ਲੈ ਚਵਾਈ ਬਹੁਤ ਲੱਗੀ, ਲੇਵਾ ਹੀ ਫਾੜੀ ਵਾਲਾ ਲੱਗਿਆ ਹੋਇਆ, ਮਗਰ ਵੀ ਬੱਚੀ ਆ।
ਆਹ ਦੇਖੋ ਥਣਾ ਸਾਈਜ਼ ਦੇਖੋ ਇੱਕ ਵਾਰ। ਥਣ ਬਾਈ ਪੂਰੇ ਟੌਪ ਦੇ ਲੱਗੇ ਹੋਏ। ਠੀਕ ਹੈ, ਠੀਕ ਹੈ ਵੀਰੇ। ਮਗਰ ਵੱਛੀ ਆ ਗਈ ਬਾਈ।
ਹਾਂ ਹਾਂ ਤਿਆਰ ਆ ਜੀ ਵੀਹ ਕਿਲੋ ਇਸ ਟਾਈਮ ਆਪਾਂ ਕੰਡੇ ਤੇ ਮਿਣ ਕੇ ਦੇਣਾ ਅਗਲੇ ਨੂੰ।
ਵੀਹ ਕਿਲੋ ਦੇ ਉੱਤੇ ਦੁੱਧ ਵੀ ਤਿਆਰ ਹੈ ਬਾਈ। ਠੀਕ ਹੈ ਬਾਈ, ਠੀਕ ਹੈ। ਤੋਰ ਲੈ ਬਾਈ, ਇਹਦਾ ਵੀ ਤੋਰਾ ਦਿਖਾ ਦਿੰਨੇ ਹੈਗੇ ਆ।
ਖਾਣ ਨੂੰ ਵੀ ਚਾਰ ਕੁ ਦੇਖ ਲੈ,
ਆਹ ਦੇਖੋ, ਖਾਣ ਨੂੰ ਵੀ ਪੂਰੀ ਚਾਰੂ ਆ ਗਈ ਆ।
ਦੇਖ ਲੈ ਕਿਵੇਂ ਖਾਂਦੀ ਹੈ।
ਸਹੀ ਹੈ ਵੀਰੇ, ਸਹੀ ਹੈ।
ਖਾਣ ਨੂੰ ਸਾਰੇ ਡੰਗਰ ਸੈੱਟ ਆ,
ਆਹ ਦੇਖੋ,
ਇਹ ਬੋਦੀ ਵਾਲੀ ਆ, ਦੇਖ ਲੈਣਾ
ਆਹ ਦੇਖੋ, ਬੋਦੀ ਵਾਲੀ ਆ ਗਈ ਆ। ਇਹ ਵੀ ਵਧੀਆ ਬਰੀਡ ਚ ਆ ਗਈ। ਬਾਈ ਕਹਿੰਦਾ ਤੀਸਰੇ ਸੂਏ ਸੂਈ ਆ। ਬਾਈ ਕਹਿੰਦਾ ਇੱਕੀ ਬਾਈ ਕਿਲੋ ਦੁੱਧ ਤਿਆਰ ਹੈ ਇਸ ਟਾਈਮ, ਉਹਦਾ ਵੀਹ ਕਿਲੋ ਦੀ ਪੂਰੀ ਤਸੱਲੀ ਬਾਈ ਕਰਾ ਦੂਗਾ।
ਵੀਹ ਕਿਲੋ ਤਸੱਲੀ ਕਰਾ ਕੇ ਦੇਣੀ ਅਗਲੇ ਨੂੰ, ਚਾਹੇ ਅਗਲਾ ਦੋ ਟਾਈਮ ਚੋਲੇ ਕੋਈ ਚਾਰ ਟਾਈਮ ਚੋਵੇ ਆਪਦੇ।
ਸਹੀ ਹੈ ਬਾਈ। ਤੇ ਇਹਦੀ ਵੀ ਬਾਈ ਹਰ ਤਰ੍ਹਾਂ ਦੀ ਤਸੱਲੀ ਹੈ।
ਤਸੱਲੀ ਵੀਰੇ ਥਣਾਂ ਦੀ ਵੀ, ਭਾਰ ਪਿੱਛੇ ਦੀ ਵੀ ਆਪਣੀ, ਕੋਈ ਥਣ ਵੱਧ ਘੱਟ ਹੋਵੇ ਜਾਂ ਨੁਕਸ ਹੋਵੇ, ਤਸਮਾ ਘੱਟ ਹੋਵੇ ਕਿਸੇ ਥਾਂ 'ਚ, ਉਹਦੀ ਆਪਣੀ ਗਰੰਟੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਹਾਂਜੀ, ਸਹੀ ਹੈ ਵੀਰੇ, ਸਹੀ ਹੈ। ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਣਾ ਉਹ ਮਿਲਕਿੰਗ ਕਰਕੇ ਲੈ ਕੇ ਜਾਓ। ਅਡਰਲੀ ਜੱਜਮੈਂਟ ਹਲੇ ਵੀ ਉਸ ਹਿਸਾਬ ਨਾਲ ਲਓ। ਛੇ ਕੁ ਵਜੇ ਬਾਈ ਕਹਿੰਦਾ ਮਿਲਕਿੰਗ ਕਰਦੇ ਹੈਗੇ ਆ।
ਜਦੋਂ ਵੀਰੇ ਬਣਦੀ ਆ ਸਵੇਰੇ ਚੋਈਆਂ ਵੀ ਆਪਣੀਆਂ ਛੇ ਸਾਢੇ ਛੇ ਵਜੇ ਦੀਆਂ ਹੋਈਆਂ, ਕੋਈ ਇਹ ਨਹੀਂ ਹੈਗਾ ਵੀ ਸਵੇਰੇ ਦੋ ਵਜੇ ਦੀਆਂ ਤਿੰਨ ਵਜੇ ਦੀਆਂ ਚੋਈਆਂ।
ਸਹੀ ਹੈ, ਸਹੀ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਇਹਦਾ ਬਾਈ ਕੀ ਮੁੱਲ ਕਰਦੇ ਆ ਆਪਾਂ?
ਮੁੱਲ ਇਹ ਵੀ ਆਪਾਂ ਮੰਚ ਮੁੱਲ ਨਹੀਂ ਕਰਾਉਣਾ, ਨਹੀਂ ਤਾਂ ਤੈਨੂੰ ਪਤਾ ਵੱਛੀ ਤਾਂ ਅੱਸੀ ਪਚਾਸੀ ਦੀ, ਆਪਾਂ ਪੈਂਹਠ ਦੀ ਦੇਣੀ ਹੈ ਵੀ, ਇਹ ਵੀ ਪੈਂਹਠ ਦੀ ਆ।
ਸਹੀ ਆ। ਅੱਛਾ, ਇਹ ਵੀ ਆਫਰ ਹੋ ਗਿਆ ਬਾਈ। ਠੀਕ ਹੈ ਬਾਈ, ਮਗਰ ਵੀ ਵੱਛੀ ਆ ਗਈ ਇਹਦੇ ਵੀ।
ਮਗਰ ਵੀ ਬੱਚੀ, ਜੇ ਅਗਲੇ ਕਿਸੇ ਨੇ ਬੱਚੀ ਨਹੀਂ ਲੈਣੀ ਪੰਜ ਹਜ਼ਾਰ ਦੀ ਬੱਚੀ ਰੱਖਾਂਗੇ, ਸੱਠ ਹਜ਼ਾਰ ਦੀ ਗਾਂ ਦੇਵਾਂਗੇ, ਠੀਕ ਆ।
ਚਲੋ ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ ਉਸ ਹਿਸਾਬ ਨਾਲ ਲਾ ਆਇਓ।
ਚੰਗੀ ਬਰੀਡ ਚ ਆ ਗਈ ਇਹ ਵੀ। ਠੀਕ ਹੈ ਬਾਈ, ਠੀਕ ਹੈ। ਆ ਜਾ ਬਾਈ, ਅਗਲੀ ਲਾਸਟ ਵਾਲੀ ਗਾਂ ਦੀ ਡਿਟੇਲ ਦੱਸੀਏ। ਇਹਦੇ ਵੀਰੇ ਦੱਸੋ ਡਿਟੇਲ।
ਇਹ ਨਾ ਵੱਛੀ ਨਾ ਉਪਰਾ ਆਪਣੇ ਕੋ ਕਰ ਰਹੀ ਹੈ, ਇਹ ਦੂਏ ਸੂਏ ਸੂਈ ਹੋਈ ਆ ਗਾਂ, ਵੱਛੀ ਲਾ ਲਾ ਚਾਹੇ ਗਾਂ ਲਾ, ਮਗਰ ਇਹਦੇ ਬੱਚਾ ਉਹ ਰੈੱਡ ਰੰਗ ਦਾ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ ਸੇਲ ਸੌ ਵੀ ਪੂਰੀ ਆ, ਦੇਖ ਲਾ ਪੂਰਾ ਟੋਪ ਦਾ ਬੰਚ ਨਾ।
ਆਹ ਦੇਖੋ, ਥਣ ਥੁਣ ਵੀ ਪੂਰਾ ਟੌਪ ਦਾ ਲੱਗਾ ਨਾ ਇਹਦੇ।
ਇੱਕ ਇਹਦੇ ਥਣ ਚ ਮਾੜੀ ਚਵਾਈ ਟੈਟ ਆ, ਉਹ ਨੂੰ ਪਹਿਲੇ ਦੱਸ ਨਹੀਂ, ਥਣ ਪੂਰਾ, ਥਣ ਨਹੀਂ ਘੱਟ ਵੱਧ ਹੈ ਮੂਹਰਲੇ ਥਣ ਚ।
ਅੱਛਾ ਜੀ, ਠੀਕ ਹੈ ਵੀਰੇ। ਅੱਛਾ, ਅਗਲੇ ਲਈ।
ਹਾਂ ਕੋਈ ਥਣ ਨਹੀਂ ਵੱਧ ਘੱਟ ਆਏਗਾ, ਅਗਲਾ ਉਸ ਹਿਸਾਬ ਨਾਲ ਆਵੇ ਆਪਣਾ, ਠੀਕ ਹੈ ਨਹੀਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ,
ਦੁੱਧ ਦੇ ਬੱਚੀ ਥੱਲੇ ਵੀਹ ਕਿਲੋ ਸੀ, ਉਪਰਾ ਕਰ ਗਈ, ਹੁਣ ਵੀ ਸੋਲਾਂ ਸਤਾਰਾਂ ਕਿਲੋ ਆਪਾਂ ਨਪਾ ਦਾਂਗੇ ਅਗਲੇ ਨੂੰ ਪੂਰੀ ਤਸੱਲੀ ਹੈ।
ਠੀਕ ਹੈ। ਸੋਲਾਂ ਸਤਾਰਾਂ ਵੀ ਪੂਰੀ ਤਸੱਲੀ ਕਰਾ ਦੇਗਾ।
ਇਹ ਨਾ ਥੋੜਾ ਉਪਰਾ ਕਰ ਰਹੀ ਹੈ, ਕੱਲ ਹੀ ਆਈ ਹੈ ਫਾਰਮ ਚ ਲਈ ਹੋਈ ਗਾਂ, ਵੀਡੀਓ ਹੈਗੀ ਆਪਣੇ ਕੋਲ, ਸਾਰਾ ਕੁਝ ਇਹਦਾ ਬਣਿਆ ਹੋਇਆ, ਸਾਰੀ ਹਰੇਕ ਚੀਜ਼ ਦੀ ਅਗਲੇ ਤਸੱਲੀ ਕਰਾ ਦਾਂਗੇ।
ਠੀਕ ਹੈ ਵੀਰੇ। ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ ਬਾਈ। ਇਹ ਬਾਈ Sahiwal ਕ੍ਰੋਸ ਚ ਆ ਗਈ।
ਸ਼ਾਹੀ ਕਰੋਸ਼ ਆ ਵੀਰੇ, ਠੰਡੀ ਗਾਂ ਦੇਖ ਲੈ, ਆ ਦੇਖ ਲੈ ਠੰਡੀ ਪੂਰੀ ਆ।
ਫੈਟ ਚੰਗਾ ਹੋਊਗਾ ਨਾ ਬਾਈ ਇਹਦਾ। ਆਹ ਦੇਖੋ, ਠੰਡੀ ਪੂਰੀ ਹੈਗੀ ਹੈ, ਥਣਾ ਥੁਣਾ ਦਾ ਸਾਈਜ਼ ਵੀ ਚੰਗਾ ਲੱਗਾ।
ਹਾਂ ਪੂਰੀ ਚੰਗੀ ਗਾਂ ਆ, ਕੱਦ ਵੀ ਪੂਰਾ, ਕੋਈ ਛੋਟੀਆਂ ਮੰਨ ਕੇ ਨਾ ਆਵੇ, ਠੀਕ ਹੈ ਨਾ।
ਠੀਕ ਹੈ ਵੀਰੇ। ਤੋ ਹਾਂ, ਕੱਦ ਵੀ ਪੂਰਾ ਵੱਡਾ ਆ ਗਿਆ। ਠੀਕ ਹੈ ਬਾਈ।
ਜੇ ਕਿਸੇ ਨੇ ਆਪਣੇ ਕੋਲ ਆਉਣਾ, ਚੰਗੀਆਂ ਹੀ ਬੜੀਆਂ ਸਾਰੀਆਂ।
ਕਿੰਨੇ ਕੁ ਟਾਈਮ ਦੀ ਬਾਈ ਸੂਈ ਆ?
ਸੂਈ ਨੂੰ ਵੀਰੇ ਹੋ ਗਏ ਹੁਣ ਤਾਂ ਵੀਹ ਤੋਂ ਦਿਨ ਹੋ ਗਏ ਨੇ,
ਅੱਛਾ, ਇਹ ਵੀ ਬਾਈ ਤੋਰ ਲੈ, ਇੱਕ ਵਾਰ ਤੋਰਾ ਦਿਖਾ ਦਈਏ।
ਵੀਹ ਦਿਨ ਹੋ ਗਏ।
ਦੂਸਰੇ ਸੂਏ ਸੂਈ ਆ ਬਾਈ।
ਦੂਸਰੇ ਸੂਏ ਦੂਸਰੇ ਉਹ ਤੀਜਾ ਮੰਨ ਲਵੇ।
ਠੀਕ ਹੈ ਬਾਈ, ਅਡਰ ਕੁਆਲਿਟੀ ਚੰਗੀ ਹੈਗੀ ਆ। ਠੀਕ ਹੈ, ਠੀਕ ਹੈ ਬਾਈ।
ਇਹ ਥੋੜਾ ਲੱਕਾ ਲਾਈ ਖੜੀ ਆ ਕਿਉਂਕਿ ਹਜੇ ਖਾਂਦੀ ਨਹੀਂ, ਹੁਣ ਪਾਣੀ ਪੀਣ ਲੱਗੀ ਨਹੀਂ, ਪਾਣੀ ਦੀ।
ਬਾਈ ਇਹਦਾ ਬੱਚਾ ਉਹ ਜੀ।
ਉਹ ਬੱਚਾ ਦਿਖਾ ਦੇ ਬਈ ਕੈਮਰਾ ਮਾਰ।
ਠੀਕ ਹੈ ਜੀ, ਆ ਬੱਚਾ ਦੇਖ ਲਓ ਤੁਸੀਂ, ਵੀਹ ਦਿਨਾਂ ਦੀ ਸੂਈ ਬਾਈ ਦੱਸਦਾ ਹੈਗਾ, ਸੋਲਾਂ ਸਤਾਰਾਂ ਕਿਲੋ।
ਵੀਹ ਕਿਲੋ ਦੁੱਧ ਆਪਾਂ ਚੋ ਕੇ ਲੈ ਕੇ ਆਏ ਆ ਬੈੜੀ ਦੇ,
ਅੱਛਾ ਜੀ, ਬਾਈ ਕਹਿੰਦਾ ਇਸ ਟਾਈਮ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਪੂਰੀ ਤਸੱਲੀ ਕਰਾ ਦਾਂਗੇ।
ਹਾਂ ਤਸੱਲੀ ਕਰਾ ਕੇ ਦੇਵਾਂਗੇ। ਬੈੜੀ ਓਪਰਾ ਕਰ ਰਹੀ ਹੈ ਥੋੜੀ ਬੜੀ,
ਠੀਕ ਹੈ ਵੀਰੇ, ਠੀਕ ਹੈ, ਸਹੀ ਹੈ ਵੀਰੇ। ਆ ਦੇਖੋ,
ਆਪਾਂ ਮਾਲਕ ਦੀਆਂ ਸਾਰੀਆਂ ਵਿਖਾ ਦਾਂਗੇ, ਸੂਈ ਦੀ ਆਪਣੀ ਤਸੱਲੀ ਆ, ਸਾਰੀ ਵੀਡੀਓ ਹੈਗੀ ਆ, ਸਾਰਾ ਕੁਝ ਆਪਣੇ ਕੋਲ ਹੈਗਾ।
ਆ ਦੇਖੋ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਦੇਖ ਲੈ ਬੱਚੇ ਵਾਲੇ ਦੇਖ ਦੇਖ
ਹਾਂਜੀ ਹਾਂਜੀ ਵੀਰੇ, ਚੰਗੀ ਆ ਗਈ ਇਹ ਵੀ ਗਾਂ। ਸੋਲਾਂ ਸਤਾਰਾਂ ਕਿਲੋ ਦੁੱਧ ਦਾ, ਦੋ ਟਾਈਮ ਚਾਰ ਟਾਈਮ ਆਪਣੀ ਮਿਲਕਿੰਗ ਕਰਕੇ ਲੈ ਕੇ ਜਾਓ।
ਪਹਿਲੀ ਥੱਲੇ ਵਾਲੇ ਕੋ ਮੈਂ ਸੈੱਟ ਕਰ ਲਈ ਨਹੀਂ ਆਪਣੇ ਆਪ ਕੋਟਾ ਬਾਹਰ।
ਉਹਦਾ ਵੀ ਠੰਡੀ ਪੂਰੀ ਆ?
ਪੂਰੀ ਠੰਡੀ ਆ ਵੰਸ਼, ਦੇਖ ਲਾ।
ਠੀਕ ਹੈ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਜਾਇਜ਼?
ਵੰਸ਼ ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਾ, ਆਪਾਂ ਸੱਠ ਹਜ਼ਾਰ ਦੀ ਦੇਣੀ ਆ।
ਅੱਛਾ ਜੀ, ਠੀਕ ਹੈ ਬਾਈ।
ਹਾਂ, ਸੱਠ ਹਜ਼ਾਰ ਦੀ ਦੇਣੀ, ਵੱਡੀਆਂ ਗਾਵਾਂ, ਕੋਈ ਛੋਟੀਆਂ ਮੰਨ ਕੇ ਨਾ ਆਵੇ, ਠੀਕ ਹੈ ਜੀ?
ਸਹੀ ਹੈ, ਸਹੀ ਹੈ ਵੀਰੇ।
ਕੋਈ ਛੋਟੀ ਗਾਂ ਨਹੀਂ, ਕਹਿੰਦਾ ਦਰਮਿਆਨਾ ਕੱਦ ਆ ਜ਼ਰੂਰ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਹਾਂ, ਚੰਗੀਆਂ ਗਾਵਾਂ ਸਾਰੀਆਂ।
ਬਾਕੀ ਸਾਰੀਆਂ ਵੀ ਵਧੀਆ ਗਾਵਾਂ ਆ ਗਈਆਂ, ਪੂਰੇ ਕੱਦ ਵਾਲੀਆਂ ਦੇਖ ਲਓ।
ਹਾਂ,
ਤੇ ਬਾਈ ਆਫਰ ਹੈਗਾ ਜੋੜੇ ਤੇ ਕਿਰਾਇਆ ਫ੍ਰੀ?
ਜੇ ਕੋਈ ਸਾਰੀਆਂ ਲੈ ਕੇ ਜਾਊ ਆਪਾਂ ਸੌ ਕਿਲੋਮੀਟਰ ਤੱਕ ਫ੍ਰੀ ਕਰਾਂਗੇ ਜੇ ਕੋਈ ਸਾਰੀਆਂ ਲੈ ਕੇ ਜਾਂਦਾ।
ਹਾਂਜੀ। ਅੱਛਾ ਜੀ, ਠੀਕ ਹੈ ਬਾਈ। ਸਾਰੀਆਂ ਤੇ ਹੈ ਬਾਈ ਅੱਜ?
ਹਾਂ, ਪੰਜ ਗਾਵਾਂ ਲਓ, ਸੌ ਕਿਲੋਮੀਟਰ ਤੱਕ ਫ੍ਰੀ ਆ।
ਅੱਛਾ, ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ।
ਜੇ ਕੋਈ ਜੋੜਾ ਲਊਗਾ ਤੇ ਫਿਰ ਪੰਜਾਹ ਕਿਲੋਮੀਟਰ ਤੱਕ ਤੈਨੂੰ ਪਤਾ ਹੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਹਾਂ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।